ਜਿਹੜਾ ਵੀ ਕੋਈ ਬਾਹਰਲੇ ਪਾਸੇ ਤੋਂ ਆਉਂਦਾ ਹੈ ਤਾਂ ਉਸ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਪਹਿਲਾਂ ਇਹ ਦੇਖਿਆ ਜਾ ਰਿਹਾ ਹੈ ਕਿ ਉਸਨੇ ਕਿਸ ਸਾਈਡ ਦੇ ਉੱਤੇ ਜਾਣਾ ਹੈ, ਤਾਂ ਜਿਹੜੇ ਸਿਕਿਉਰਿਟੀ ਅਫਸਰਸ ਨੇ ਉਹਨਾਂ ਕੋਲੋਂ ਪੁੱਛਗਿੱਛ ਕਰ ਰਹੇ ਨੇ।
सर, मैं ये चाहता हूँ कि यहाँ पे अगर चेकिंग कर रहे हैं, ये बहुत अच्छा स्टेप है, लेकिन चेकिंग थोड़ी आगे होनी चाहिए। पिछले आधे घंटे से चौदह पंद्रह की लाइटों पे ट्रैफिक जैम है। जनता को मत परेशान करो आप इस चीज के लिए। चेकिंग जरूरी है, बट जनता को मत परेशान करो।
ਜਿਹੜਾ ਵੀ ਕੋਈ ਬਾਹਰਲੇ ਪਾਸੇ ਤੋਂ ਆਉਂਦਾ ਹੈ ਤਾਂ ਉਸ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਪਹਿਲਾਂ ਇਹ ਦੇਖਿਆ ਜਾ ਰਿਹਾ ਹੈ ਕਿ ਉਸਨੇ ਕਿਸ ਸਾਈਡ ਦੇ ਉੱਤੇ ਜਾਣਾ ਹੈ, ਤਾਂ ਜਿਹੜੇ ਸਿਕਿਉਰਿਟੀ ਅਫਸਰਸ ਨੇ ਉਹਨਾਂ ਕੋਲੋਂ ਪੁੱਛਗਿੱਛ ਕਰ ਰਹੇ ਨੇ। ਤਾਂ ਇੱਥੇ ਅਹਿਮ ਗੱਲ ਇਹ ਵੀ ਹੈ, ਜਿਸ ਤਰੀਕੇ ਦੇ ਨਾਲ ਯੂਨੀਵਰਸਿਟੀ ਦੇ ਤਿੰਨ ਗੇਟ ਨੇ, ਤਾਂ ਇੱਥੇ ਇੱਕ ਤਰੀਕੇ ਦੇ ਨਾਲ ਇਹ ਵੀ ਦੇਖਿਆ ਜਾ ਰਿਹਾ ਹੈ, ਕਿਉਂਕਿ ਇੱਕ ਐਂਗਲ ਇਹ ਵੀ ਹੈ ਕਿ ਗੇਟ ਨੰਬਰ ਇੱਕ ਔਰ ਤਿੰਨ ਦੇ ਉੱਤੇ ਕਈ ਜਗ੍ਹਾਵਾਂ ਇਦਾਂ ਦੀਆਂ ਨੇ ਜਦੋਂ ਅੰਦਰ ਦਾਖਲ ਹੁੰਦਿਆਂ ਕਿਸੇ ਕੋਲੋਂ ਕੋਈ ਪੁੱਛਗਿੱਛ ਨਹੀਂ, ਕੇਵਲ ਨੋਟਿਸ ਦੇ ਨਾਮ ਦੇ ਉੱਤੇ ਖਾਨਾ ਪੂਰਤੀ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਅਸੀਂ ਉਹਨਾਂ ਦਰਸ਼ਕ ਆਪਣੇ ਦਰਸ਼ਕਾਂ ਨੂੰ ਉਹਨਾਂ ਦੀਆਂ ਵੀ ਦਿਖਾਵਾਂਗੇ, ਕਿਉਂਕਿ ਇਹ ਕਈ ਜਗ੍ਹਾਵਾਂ ਦੇ ਉੱਪਰ, ਜਿਵੇਂ ਹੁਣ ਇਸ- ਇਸ ਵਕਤ ਅਸੀਂ ਗੇਟ ਨੰਬਰ ਦੋ ਤੇ ਖੜੇ ਹਾਂ, ਇੱਥੇ ਸਵੇਰ ਤੋਂ ਹੀ ਇਸੇ ਤਰੀਕੇ ਦੇ ਨਾਲ ਚੈਕਿੰਗ ਚੱਲ ਰਹੀ ਹੈ। ਜਿਹੜੀਆਂ ਗੱਡੀਆਂ ਬਾਹਰੋਂ ਆਉਂਦੀਆਂ ਨੇ, ਪਹਿਲਾਂ ਉਸ ਦੀ ਪੁੱਛਗਿੱਛ ਕੀਤੀ ਜਾਂਦੀ ਹੈ, ਪਹਿਲਾਂ ਅ, ਜਾਂਚ ਪੜਤਾਲ ਕੀਤੀ ਜਾਂਦੀ ਹੈ, ਤਾਂ ਉਸ ਤੋਂ ਪ- ਬਾਅਦ ਜਿਹੜਾ ਕੋਈ ਬਾਹਰ ਦਾ, ਜਿਵੇਂ ਖਾਸ ਕਰਕੇ ਕੋਈ ਨੌਜਵਾਨ ਹੈ, ਫਿਰ ਚਾਹੇ ਉਹ ਮੁੰਡਾ ਹੈ ਜਾਂ ਕੁੜੀਆਂ ਹੈ, ਤਾਂ ਉਹਨਾਂ ਨੂੰ ਵਾਪਸ ਭੇਜ ਦਿੱਤਾ ਜਾਂਦਾ ਹੈ। ਤਾਂ ਉਸ ਤੋਂ ਬਾਅਦ ਜਿਹੜੇ ਕੋਈ ਪੁੱਛਗਿੱਛ ਵਾਲੇ ਹੈ ਜਾਂ ਕਿਸੇ ਨੇ ਪੁੱਛਗਿੱਛ ਕਰਨੀ ਹੈ, ਤਾਂ ਉਸ ਤੋਂ ਬਾਅਦ ਜਿਹੜਾ ਹੈ ਕੀ ਕੁਝ ਜਿਹੜਾ ਅ, ਇਸ ਦੇ ਵਿੱਚ। ਹਾਂਜੀ।
सर, मैं ये चाहता हूँ कि यहाँ पे अगर चेकिंग कर रहे हैं, ये बहुत अच्छा स्टेप है, लेकिन चेकिंग थोड़ी आगे होनी चाहिए। पिछले आधे घंटे से चौदह पंद्रह की लाइटों पे ट्रैफिक जैम है। जनता को मत परेशान करो आप इस चीज के लिए। चेकिंग जरूरी है, बट जनता को मत परेशान करो।
ਬਿਲਕੁਲ, ਤਾਂ ਇਸ ਬਾਬਤ ਜੇਕਰ ਜ਼ਿਕਰ ਕੀਤਾ ਜਾਵੇ ਤਾਂ ਜਿਹੜੇ ਸਿਕਿਉਰਿਟੀ ਅਫਸਰ ਜਿਹੜੇ ਨੇ ਇਸ ਜਗ੍ਹਾ ਦੇ ਉੱਪਰ, ਤਾਂ ਕੀ ਕੁਝ ਤੁਸੀਂ ਜਾਂਚ ਪੜਤਾਲ ਜਿਹੜੀ ਕਰ ਰਹੇ ਹੋ, ਕੀ ਕੀ ਚੈੱਕ ਕਰ ਰਹੇ ਹੋ ਉਸ ਦੇ ਵਿੱਚ?
ਸਰ, I card check ਕਰ ਰਹੇ ਆ ਆਪਣਾ, ਜਿਹੜੇ ਬ- ਬਾਹਰ ਦੇ ਆਊਟਸਾਈਡਰ ਉਹਨਾਂ ਨੂੰ ਬਾਹਰ ਕਰ ਰਹੇ ਆ ਜੀ।
ਤਾਂ ਜਿਹੜੇ ਆਉਂਦੇ ਉਹਨਾਂ ਨੂੰ ਵਾਪਸ ਭੇਜ ਦਿੰਦੇ ਹੋ ਫਿਰ ਜਿਹੜਾ ਆਊਟਸਾਈਡਰ ਹੈ ਕੋਈ?
ਹਾਂ, ਉਹ ਗੇਟ ਤੇ ਨੰਬਰ ਫਲੈਸ਼ ਕਰਦੇ, ਗੱਡੀ ਅੰਦਰ ਨਾ ਆਏ, ਆਊਟਸਾਈਡਰ ਐਂਟਰੀ ਬੰਦ ਹੈ ਜੀ।
ਆਊਟਸਾਈਡਰ ਐਂਟਰੀ ਬੰਦ ਹੈ, ਤੇ ਇਹ ਸਾਰੇ ਗੇਟਾਂ ਤੇ ਇਸ ਤਰੀਕੇ ਦੇ ਨਾਲ ਹੀ ਹੈ?
ਹਾਂਜੀ ਸਰ, ਹਾਂਜੀ।
ਬਿਲਕੁਲ, ਤਾਂ ਇਸ ਤਰੀਕੇ ਦੇ ਨਾਲ ਤਸਵੀਰਾਂ ਵੀ ਨੇ। ਹਾਲਾਂਕਿ ਇਸ ਗੇਟ ਦੇ ਉੱਤੇ ਜਿਹੜਾ ਮੈਂ ਜਿਵੇਂ ਪਹਿਲਾਂ ਜ਼ਿਕਰ ਕਰ ਰਿਹਾ ਸੀ ਕਿ ਵਿਦਿਆਰਥੀਆਂ ਨੂੰ ਅੰਦਰ ਆਉਣ ਦਿੱਤਾ ਜਾ ਰਿਹਾ, ਲੇਕਿਨ ਬਾਕੀਆਂ ਨੂੰ ਬਾਹਰ ਭੇਜਿਆ ਜਾ ਰਿਹਾ, ਪਰ ਕਈ ਜਿਹੜੇ ਦੂਸਰੇ ਗੇਟ ਤੇ ਉਹਨਾਂ ਦੇ ਉੱਤੇ ਕੇਵਲ ਖਾਨਾ ਪੂਰਤੀ ਜਿਹੜੀ ਹੈ ਉਹ ਵੀ ਕੀਤੀ ਜਾ ਰਹੀ ਹੈ। ਤਾਂ ਹਾਲਾਂਕਿ ਇਹ ਸਭ ਦੇ ਵਿਚਕਾਰ ਕਿੰਨੀ ਕੁ ਸੁਰੱਖਿਆ ਜਿਹੜੀ ਉਹ ਪੁਖਤਾ ਹੋਣ ਵਾਲੀ ਹੈ ਯੂਨੀਵਰਸਿਟੀ ਦੇ ਵਿੱਚ, ਕਿਉਂਕਿ ਜੋ ਘਟਨਾਕ੍ਰਮ ਵਾਪਰਦਾ ਉਸ ਤੋਂ ਬਾਅਦ ਪ੍ਰਸ਼ਾਸਨ ਜਿਹੜਾ ਜਾਗਦਾ ਹੈ, ਪਰ ਹਾਲਾਂਕਿ ਇਹ ਸਭ ਦੇ ਵਿੱਚ ਹੁਣ ਕਿੰਨੀ ਕੁ ਅ, ਜਿਹੜੀ ਇਹ ਸਖਤਾਈ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਰਹਿੰਦੀ ਹੈ, ਕਿਉਂਕਿ ਇੱਥੇ ਬੜੀ ਅਹਿਮ ਚੀਜ਼ਾਂ ਇਹ ਵੀ ਹੈ ਕਿ ਪਿਛਲੇ ਤਿੰਨ ਸ਼ੋਜ਼ ਜਿਹੜੇ ਹੋਣੇ ਸੀਗੇ, ਜਿਨ੍ਹਾਂ ਦੇ ਵਿੱਚੋਂ ਦੋ ਤਾਂ ਕੈਂਸਲ ਹੋਏ, ਪਰ ਤੀਸਰਾ ਜਦੋਂ ਹੁੰਦਾ ਤਾਂ ਉਸ ਦੇ ਵਿੱਚ ਕਤਲ ਹੋ ਜਾਂਦਾ ਹੈ। ਤਾਂ ਇਹ ਸਾਰੀਆਂ ਚੀਜ਼ਾਂ ਦੇ ਮੱਦੇਨਜ਼ਰ ਹੁਣ ਇੱਕ ਨਿਆਇਕ ਜਾਂਚ ਦੀ ਅ, ਜਿਹੜੀ ਐਸਡੀਐਮ ਦੇ ਅ, ਅਗਵਾਈ ਦੇ ਵਿੱਚ ਨਿਆਇਕ ਜਾਂਚ ਵੀ ਹੋਣੀ ਹੈ ਇਸ ਕਤਲ ਦੀ, ਔਰ ਉਸ ਤੋਂ ਪਹਿਲਾਂ ਪ੍ਰਸ਼ਾਸਨ ਕਿਸ ਕਦਰ ਆਪਣੇ ਇਹ ਸੁਰੱਖਿਆ ਦਸਤੇ ਮਜ਼ਬੂਤ ਕਰਦਾ ਹੈ, ਕਿਸ ਕਦਰ ਚੈਕਿੰਗ ਜਿਹੜੀ ਹੈ ਇਸ ਨੂੰ ਗਰਾਊਂਡ ਲੈਵਲ ਦੇ ਉੱਤੇ ਇੰਪਲੀਮੈਂਟ ਕੀਤਾ ਜਾਂਦਾ ਹੈ, ਜਾਂ ਫਿਰ ਇਸੇ ਤਰੀਕੇ ਦੇ ਨਾਲ ਖਾਨਾ ਪੂਰਤੀ ਦੇ ਜ਼ਰੀਏ ਦੇ ਨਾਲ ਦੇਖਿਆ ਜਾਂਦਾ ਹੈ, ਕਿਉਂਕਿ ਤਿੰਨ ਗੇਟ ਨੇ, ਪਹਿਲਾ ਗੇਟ ਜਿਹੜਾ ਸੈਕਟਰ ਚੌਦਾਂ ਦੇ ਵਿੱਚੋਂ ਦੀ ਆਉਂਦਾ, ਦੂਸਰਾ ਪੀਜੀਆਈ ਦੇ ਸਾਹਮਣੇ ਤੋਂ ਆਉਂਦਾ ਔਰ ਤੀਸਰਾ ਗੇਟ ਸੈਕਟਰ ਪੱਚੀ ਵਾਲੀ ਸਾਈਡ ਤੋਂ ਆਉਂਦਾ। ਤਾਂ ਕੇਵਲ ਇੱਕ ਗੇਟ ਦੇ ਉੱਤੇ ਸੁਰੱਖਿਆ ਜਿਹੜੀ ਹੈ ਮੁਸਤੈਦੀ ਦੇ ਨਾਲ ਇੱਥੇ ਕੀਤੀ ਜਾ ਰਹੀ ਹੈ, ਪਰ ਬਾਕੀ ਗੇਟ ਦੇ ਉੱਤੇ ਤਾਂ ਖਾਨਾ ਪੂਰਤੀ ਕੀਤੀ ਜਾ ਰਹੀ ਹੈ। ਤਾਂ ਹੁਣ ਦੂਸਰੀ ਤਰਫ ਜਿਹੜੀ ਤਸਵੀਰ ਹੈ, ਚੈਕਿੰਗ ਇਸੇ ਤਰੀਕੇ ਦੇ ਨਾਲ ਜਾਰੀ ਹੈ। ਹਰੇਕ ਉਸ ਆਉਣ ਜਾਣ ਵਾਲੇ ਦੀ ਚੈਕਿੰਗ ਕੀਤੀ ਜਾ ਰਹੀ ਹੈ। ਤਾਂ ਸਵੇਰ ਤੋਂ ਜਿਹੜੇ ਕੋਈ ਵਿਦਿਆਰਥੀ ਆਉਂਦੇ ਆ ਤਾਂ ਪਹਿਲਾਂ ਉਹਨਾਂ ਨੂੰ ਇਹ ਕਿਹਾ ਜਾਂਦਾ ਹੈ ਕਿ ਆਪਣਾ ਕਾਰਡ ਜਿਹੜਾ ਆਇਡੈਂਟੀਟੀ ਕਾਰਡ ਉਹ ਦਿਖਾਇਆ ਜਾਵੇ। ਆਇਡੈਂਟੀਟੀ ਕਾਰਡ ਤੋਂ ਬਾਅਦ ਜਿਹੜਾ ਇਹ ਕਾਰਡ ਹੈ ਇਸ ਨੂੰ ਗਲੇ ਦੇ ਵਿੱਚ ਪਾ ਕੇ ਰੱਖਣਾ ਜਿੰਨਾ ਸਮਾਂ ਕੋਈ ਵਿਦਿਆਰਥੀ ਜਿਹੜਾ ਯੂਨੀਵਰਸਿਟੀ ਦੇ ਵਿੱਚ ਰਹਿੰਦਾ। ਤਾਂ ਇਸ ਦੇ ਨਾਲ ਨਾਲ ਜੇਕਰ ਦੇਖਿਆ ਜਾਵੇ ਤਾਂ ਹੁਣ ਕਿੰਨੀ ਕੁ ਜਿਹੜੇ ਪ੍ਰਬੰਧ ਪੁਖਤਾ ਤੌਰ ਦੇ ਉੱਪਰ ਯੂਨੀਵਰਸਿਟੀ ਦੇ ਵਿੱਚ ਰਹਿਣ ਵਾਲੇ ਆ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਇਸੇ ਤਰੀਕੇ ਦੇ ਨਾਲ ਜਾਂਚ ਪੜਤਾਲ ਕਰਦੇ ਰਹਿਣਗੇ, ਜਾਂਚ ਜਿਹੜੀ ਹੈ ਮੁਕੰਮਲ ਕਰਦੀ ਰਹੇਗੀ ਯੂਨੀਵਰਸਿਟੀ ਪ੍ਰਸ਼ਾਸਨ, ਤਾਂ ਉਸ ਤੋਂ ਬਾਅਦ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਨਾ ਕਿਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਅੱਗੇ ਨਿਕਲ ਕੇ ਆਉਣਗੀਆਂ। ਪਰ ਹਾਲਾਂਕਿ ਜੇਕਰ ਕੁਝ ਸਮੇਂ ਤੱਕ ਇਹ ਜਾਂਚ ਚੱਲੇਗੀ, ਜੇਕਰ ਕੁਝ ਸਮੇਂ ਤੱਕ ਇਹ ਖਾਨਾ ਪੂਰਤੀ ਚੱਲੇਗੀ, ਤਾਂ ਉਸ ਤੋਂ ਬਾਅਦ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਹਾਲਾਤ ਜਿਹੜੇ ਨੇ ਉਹ ਉਸੇ ਤਰੀਕੇ ਦੇ ਨਾਲ ਰਹਿਣਗੇ, ਕਿਉਂਕਿ ਇੱਥੇ ਯੂਨੀਵਰਸਿਟੀ ਦੇ ਵਿਦਿਆਰਥੀ ਜਿਹੜੇ ਨੇ ਅਜੇ ਇਸੇ ਤਰੀਕੇ ਦੇ ਨਾਲ ਪ੍ਰਦਰਸ਼ਨ ਵੀ ਕਰ ਰਹੇ ਨੇ। ਯੂਨੀਵਰਸਿਟੀ ਦੇ ਵਿੱਚ ਪੁਲਿਸ ਫੋਰਸ ਜਿਹੜੀ ਹੈ, Chandigarh ਦੀ ਪੁਲਿਸ ਹੈ, ਉਹ ਵੀ ਵੱਡੀ ਗਿਣਤੀ ਦੇ ਵਿੱਚ ਤੈਨਾਤ ਕੀਤੀ ਹੋਈ ਹੈ ਪਿਛਲੇ ਲਗਭਗ ਚਾਰ ਤੋਂ ਪੰਜ ਦਿਨਾਂ ਦੇ ਵਿੱਚ। ਤਾਂ ਅੱਜ ਕੀ ਤਸਵੀਰ ਨਿਕਲਦੀ ਹੈ ਇਹ ਹਾਲਾਂਕਿ ਦੇਖਣਾ ਹੋਵੇਗਾ।